ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੈਂ ਕੋਈ ਰੋਸਟ ਜਾਂ ਫਨੀ ਵੀਡੀਓ ਨਹੀਂ ਬਣਾ ਰਹੀ, ਕਿਉਂਕਿ ਅੱਜ ਜਿਸ ਵਿਸ਼ੇ ਤੇ ਅਸੀਂ ਚਰਚਾ ਕਰਾਂਗੇ ਉਹ ਕਿਸੇ ਧੀ ਦੀ ਇੱਜ਼ਤ ਦਾ ਸਵਾਲ ਹੈ। ਬੜਾ ਦੁੱਖ ਲੱਗਦਾ ਹੈ, ਸਾਡੇ ਸਮਾਜ ਵਿੱਚ ਬੜੇ ਇਹੋ ਜਿਹੇ ਕੁੱਤੇ ਫਿਰਦੇ ਨੇ ਜੋ ਕਦੇ ਵੀ ਕਿਸੇ ਵੀ ਰੂਪ ਵਿੱਚ ਹੋ ਸਕਦੇ ਨੇ, ਜੋ ਬਸ ਵੱਢ ਖਾਣ ਨੂੰ ਹੀ ਤਿਆਰ ਨੇ, ਬਸ ਮੌਕਾ ਮਿਲਣ ਦੀ ਦੇਰ ਹੈ। ਪਹਿਲਾਂ ਆਹ ਵੀਡੀਓ ਦੇਖੋ, ਫਿਰ ਕਰਦੇ ਹਾਂ ਇਸ ਤੇ ਗੱਲ।
ਓਏ ਹੋਏ ਭੈਣੇ। ਹਾਂਜੀ ਬੇਟਾ, ਹਾਂਜੀ।
ਲਕੋ ਰੱਖ ਲਾ, ਤੂੰ ਦੱਸ ਨਾ।
ਹਾਂਜੀ ਪੁੱਤ।
ਲਕੋ ਰੱਖ ਲਾ।
ਇਹ ਦੱਸੋ, ਤੁਸੀਂ ਇਹ ਗੱਲ ਕਦੋਂ ਕਹਿੰਦੇ ਵੀ ਫਿਰ ਕੀ ਹੋ ਗਿਆ, ਧੀ ਨਾਲ ਕਰ ਲਿਓ, 3 ਸਾਲ ਦੀ ਧੀ ਨਾਲ ਕਰਨਾ ਸੀ।
ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ? ਬੈਠੀ ਇੱਥੇ ਮਾਰੀ ਜਾਨੀ, ਮੈਂ ਮੈਂ ਕਰੀ ਜਾਨੀ। ਹੁਣ ਤੂੰ ਸਾਨੂੰ ਦੱਸ ਦਿੰਦੀ, ਅਸੀਂ ਉਸ ਮਾਰ ਦੇ। ਤੂੰ ਗੱਲਾਂ ਕਰਨੀਆਂ ਕਿਹੜੀਆਂ? ਜਾਂ ਰਾਤ ਨੂੰ 9 ਵਜੇ ਤੈਨੂੰ ਦੱਸਿਆ ਤੇਰੀ ਨੂੰਹ ਨੇ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਪਿੰਡ ਦੇ ਨੂੰ ਦੱਸਣ ਦਾ?
ਹਸਪਤਾਲ ਮਿਲ ਕੇ ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਨਾ ਜੀ, ਪਹਿਲਾਂ।
ਤੂੰ ਥਾਣੇ ਬੈਠੀ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ ਕਿ ਧੀ ਨਾਲ ਗਲਤ ਹੋ ਗਿਆ, ਉਰੇ ਘਰ ਬੈਠੀ ਹੈ।
ਜਿਹੜਾ ਮਰਜ਼ੀ ਲੈ ਕੇ ਆਏ ਤੁਸੀਂ, ਇਹ ਤਾਂ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਵੀ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ।
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਪਹਿਲੀ ਵਾਰੀ ਘਰੇ ਕਿੰਨੇ ਵਜੇ ਗਏ ਉਹਨਾਂ ਦੇ?
ਅਸੀਂ ਗਏ ਜੀ 8, 8:30 ਵਜੇ।
8 ਵਜੇ, ਮਤਲਬ 8 ਤੋਂ 8, 12 ਘੰਟੇ ਹੋ ਗਏ ਤੜਫਦੀ ਰਹੀ ਬੱਚੀ। ਇਹ ਜਲਾਦ ਇਨਸਾਨ ਕੁੰਡਾ ਲਾਉਂਦੇ ਰਹੇ ਵੀ ਕਿਸੇ ਨੂੰ ਗੱਲ ਨਾ ਪਤਾ ਲੱਗੇ।
ਇਹੋ ਜਿਹੀ ਗੰਦੀ ਹਰਕਤ ਸੁਣ ਕੇ ਵੀ ਰੂਹ ਕੰਬ ਉੱਠਦੀ ਹੈ। ਪਤਾ ਨਹੀਂ ਕਿਉਂ ਇੰਨੇ ਹਵਸ 'ਚ ਅੰਨੇ ਲੋਕ ਇਵੇਂ ਦੇ ਕੰਮ ਕਰਦੇ ਨੇ। ਕਲਯੁਗ ਐਸਾ ਆ ਗਿਆ ਕਿ ਨਾ ਬਾਪ, ਨਾ ਮਾਂ, ਨਾ ਪੁੱਤ, ਨਾ ਧੀ, ਕੋਈ ਰਿਸ਼ਤੇਦਾਰੀ ਦਾ ਲੋਹ ਲਿਹਾਜ਼ ਨਹੀਂ ਰਿਹਾ ਲੋਕਾਂ ਵਿੱਚ। ਬਸ ਕਾਮ ਸਿਰ ਚੜ੍ਹ ਕੇ ਬੋਲ ਰਿਹਾ ਹੈ। ਲੋਕ ਇੰਨੇ ਅੰਨੇ ਹੋ ਗਏ ਨੇ ਕਿ ਵਾਸਨਾ ਮੂਹਰੇ ਕੋਈ ਇਹਨਾਂ ਦਾ ਹੋਰ ਕੁਛ ਨਹੀਂ ਇਹਨਾਂ ਨੂੰ ਦਿਖਦਾ। ਹੁਣ ਕਿਸੇ ਨੇ ਕਿਸੇ ਦਾ ਦੋਸ਼ ਕੱਢਣਾ, ਕਿਸੇ ਨੇ ਕਿਸੇ ਦਾ, ਪਰ ਸਾਡਾ ਸਮਾਜ ਵੀ ਇਹਦੇ ਵਿੱਚ ਪੂਰਾ ਹਿੱਸੇਦਾਰ ਆ, ਕਿਉਂਕਿ ਅਸੀਂ ਸਹੀ ਗਲਤ ਕਹਿਣ ਦੀ ਹਿੰਮਤ ਹੀ ਨਹੀਂ ਰੱਖਦੇ, ਭਾਵੇਂ ਉਹ ਚੰਗੀ ਚੀਜ਼ ਆ, ਭਾਵੇਂ ਉਹ ਹੋਵੇ ਬੁਰੀ। ਪਹਿਲਾਂ ਦੇ ਜ਼ਮਾਨੇ ਭਲੇ ਸੀ, ਜਦ ਧੀਆਂ ਪੁੱਤ ਸਭ ਦੇ ਸਾਂਝੇ ਸੀ। ਧੀਆਂ ਪੁੱਤ ਦੀਆਂ ਇੱਜ਼ਤਾਂ ਪਿੱਛੇ ਲੋਕ ਆਪਣੀਆਂ ਜਾਨਾਂ ਤੱਕ ਦੀ ਪਰਵਾਹ ਨਹੀਂ ਸੀ ਕਰਦੇ। ਤੇ ਹੁਣ ਜ਼ਮਾਨਾ ਇਹੋ ਜਿਹਾ ਆ ਗਿਆ, ਨਾ ਧੀ ਨਾ ਪੁੱਤ, ਮਾਪਿਆਂ ਦੀ ਘੂਰ ਦਾ ਉਹਨਾਂ ਨੂੰ ਪਤਾ ਨਹੀਂ ਤੇ ਨਾ ਮਾਪਿਆਂ ਨੂੰ ਧੀਆਂ ਪੁੱਤਾਂ ਦੀ ਇੱਜ਼ਤ ਦਾ ਪਤਾ ਆ। ਇਹ ਕੁਝ ਕੁ ਲੋਕਾਂ ਦੀ ਗੱਲ ਆ, ਸਾਰਾ ਸਮਾਜ ਨਹੀਂ ਇਵੇਂ ਦਾ। ਇਹ ਕੁਝ ਕੁ ਲੋਕ ਜਿਹੜੇ ਗੰਦੀ ਸੋਚ ਵਾਲੇ ਲੋਕ, ਇਹ ਉਹਨਾਂ ਦੀ ਗੱਲ ਆ ਤੇ ਇਹਨਾਂ ਦੀ ਵਜ੍ਹਾ ਨਾਲ ਸਾਰਾ ਸਮਾਜ ਗੰਦਾ ਹੋ ਰਿਹਾ ਹੈ। ਯਾਰ, ਇਹ ਗੱਲ ਸੁਣ ਕੇ ਹੀ ਰੋਣਾ ਆ ਰਿਹਾ ਆ। ਯਾਰ, ਸੋਚ ਕੇ ਵੇਖੋ, 2 ਤੋਂ 2.5 ਸਾਲ ਦੀ ਮਾਸੂਮ ਬੱਚੀ, ਕੀ ਬੀਤਦੀ ਹੋਊ ਉਸ ਤੇ, ਜਿਸ ਨੂੰ ਅਜੇ ਤੱਕ ਮੰਮੀ ਪਾਪਾ ਵੀ ਕਹਿਣਾ ਚੰਗੀ ਤਰ੍ਹਾਂ ਨਹੀਂ ਆਉਂਦਾ, ਜਿਹਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਮੇਰੇ ਨਾਲ ਹੋ ਕੀ ਰਿਹਾ ਹੈ। ਤੇ ਇੰਨਾ ਗੰਦਾ ਕੰਮ ਇੱਕ ਬਾਪ ਵੱਲੋਂ, ਭਾਵੇਂ ਬਾਪ ਸਕਾ ਹੋਵੇ, ਭਾਵੇਂ ਹੋਵੇ ਸੌਤੇਲਾ, ਪਰ ਜਿਹਦੇ ਅੱਗੇ ਬਾਪ ਸ਼ਬਦ ਲੱਗ ਗਿਆ, ਉਹ ਆਪਣੇ ਆਪ 'ਚ ਇੱਕ ਅਣਮੁੱਲੀ ਚੀਜ਼ ਬਣ ਜਾਂਦੀ ਹੈ। ਪਰ ਕੁਝ ਕੁ ਗੰਦੀ ਸੋਚ ਦੇ ਮਾਲਕ ਲੋਕਾਂ ਨੇ ਇਹ ਚੀਜ਼ ਵੀ ਝੂਠੀ ਪਾ ਦਿੱਤੀ। ਇਹੋ ਜਿਹੇ ਲਾਹਨਤੀ ਲੋਕ ਸਿਉਂਕ ਵਾਂਗੂ ਸਾਡੇ ਸਮਾਜ ਨੂੰ ਚਿੰਬੜ ਰਹੇ ਨੇ ਤੇ ਅੰਦਰੋਂ ਅੰਦਰੀ ਖੋਖਲਾ ਕਰ ਰਹੇ ਨੇ। ਯਕੀਨ ਕਰੇ ਤੇ ਕਰੇ ਕਿਤੇ ਬੰਦਾ। ਦੁਰ ਫਿੱਟੇ ਮੂੰਹ ਇਹੋ ਜਿਹੇ ਲੋਕਾਂ ਤੇ, ਤੇ ਲੱਖ ਦੀ ਲਾਹਨਤ ਜੋ ਐਵੇਂ ਦੀ ਸੋਚ ਰੱਖਦੇ ਨੇ, ਤੇ ਸ਼ਾਬਾਸ਼ ਪਾਲ ਵੀਰੇ ਦੇ ਹੌਸਲੇ ਤੇ ਜੋ ਸੱਚ ਨਾਲ ਖੜਨ ਦੀ ਹਿੰਮਤ ਰੱਖਦਾ ਹੈ। ਜਿਸ ਮਾਂ ਸਾਹਮਣੇ ਉਹਦੀ ਬੱਚੀ ਨਾਲ ਮਾੜਾ ਹੋਇਆ ਹੋਵੇ, ਕੀ ਬੀਤਦੀ ਹੋਊਗੀ ਉਸ ਮਾਂ ਤੇ।
ਇਹੋ ਜਿਹੇ ਦਰਿੰਦੇ ਤੇ ਲਾਹਨਤੀ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਲੋਕ ਧੱਬਾ ਨੇ ਸਮਾਜ 'ਤੇ। ਡੁੱਬ ਕੇ ਸ਼ਰਮ 'ਚ ਮਰ ਜਾਓ ਇਹੋ ਜਿਹੇ ਤੁਸੀਂ, ਜਿਨ੍ਹਾਂ ਨੂੰ ਭੋਰਾ ਭਰ ਵੀ ਸ਼ਰਮ ਨਾ ਆਈ ਇਹ ਸਭ ਕਰਨ ਲੱਗਿਆਂ।
ਇੱਕ ਗੱਲ ਹੋਰ ਕਹਿ ਦਵਾਂ, ਅਸੀਂ ਕੈਂਡਲ ਮਾਰਚ ਦੇ ਹੱਕ ਦੇ ਵਿੱਚ ਨਹੀਂ ਆ।
ਬਿਲਕੁਲ ਨਹੀਂ ਆ।
ਕੈਂਡਲ ਮਾਰਚ ਦੇ ਹੱਕ ਦੇ ਵਿੱਚ ਨਹੀਂ ਆ। ਕਦੀ ਕਿਸੇ ਭੈਣ ਨੂੰ ਲੱਗਦਾ ਹੈ ਨਾ ਬਈ ਉਹਦੇ ਨਾਲ ਕੁਝ ਗਲਤ ਹੋਇਆ ਜਾਂ ਹੋ ਰਿਹਾ ਜਾਂ ਕੋਈ ਬਲੈਕਮੇਲ ਕਰ ਰਿਹਾ, ਕਿਸੇ ਵੀ ਪੱਗ ਵਾਲੇ ਭਰਾ ਕੋਲ।
ਹਾਂਜੀ, ਤੇ ਅੱਜ ਲਈ ਬਸ ਇੰਨਾ ਹੀ। ਉਮੀਦ ਕਰਦੇ ਹਾਂ ਤੁਸੀਂ ਹਮੇਸ਼ਾ ਸੱਚ ਦਾ ਸਾਥ ਦਿਓਗੇ। Waheguru ji ਕਾ ਖਾਲਸਾ, Waheguru ji ਕੀ ਫਤਿਹ।